ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਚਲੋ ਜੀ ਬਣਾਉਣੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਤੇ ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਰੱਖਿਆ ਜੀ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਸਾਰੇ ਕੁੰਡੇ ਪਾਏ, ਆਪਾਂ ਗਿਣੇ ਨਹੀਂ ਕਿੰਨੇ ਆ। ਤੇ ਚਲੋ ਜੀ ਆਪਾਂ ਸਟਾਰਟ ਕਰਦੇ ਹਾਂ ਬਣਾਉਣਾ ਡਿਜ਼ਾਈਨ। ਤੇ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ। ਤਾਂ ਆਪਾਂ ਇੱਕ ਕੁੰਡਾ ਤਾਰਿਆ, ਇਹ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ। ਆਪਾਂ ਪਹਿਲਾਂ ਉਲਟੀ ਸਿਲਾਈ ਸਿੱਧੇ ਪਾਸੇ ਉਲਟੀ ਤੇ ਉਲਟੇ ਪਾਸੇ ਤੋਂ ਸਿੱਧੀ ਬਣਾ ਲਈ ਸੀਗੀ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਕਿਪ ਜਮਾਂ ਨਾ ਕਰਿਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਲਓ ਜੀ ਆਪਾਂ ਸਿੱਧੀ ਸਿਲਾਈ ਬਣਾ ਲਈ। ਉਲਟੀ ਸਾਈਡ ਆ ਗਈ ਜੀ। ਹੁਣ ਆਪਾਂ ਇਹ ਸਿਲਾਈ ਸਾਰੀ ਉਲਟੀ ਬਣਾ ਲਵਾਂਗੇ। ਆਪਣੀਆਂ ਦੋ ਸਿਲਾਈਆਂ ਹੋ ਗਈਆਂ, ਉਲਟੇ ਪਾਸੇ ਉਲਟੀਆਂ ਤੇ ਸਿੱਧੇ ਪਾਸੇ ਸਿੱਧੀਆਂ। ਤੇ ਲਓ ਜੀ ਉਲਟੀ ਸਿਲਾਈ ਵੀ ਆਪਾਂ ਬਣਾ ਲਈ। ਹੁਣ ਆਪਾਂ ਸਿੱਧੀ ਸਾਈਡ ਆ ਗਏ। ਹੁਣ ਆਪਾਂ ਬਣਾਵਾਂਗੇ ਜੀ ਡਿਜ਼ਾਈਨ ਆਪਣਾ। ਤਿੰਨ ਕੁੰਡੇ ਤਾਂ ਆਪਾਂ ਪਹਿਲਾਂ ਸਿੰਪਲ ਬਣਾ ਲੈਂਦੇ ਹਾਂ। ਤਿੰਨ ਕੁੰਡਿਆਂ ਤੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਧਾਗਾ ਆਪਣੇ ਵੱਲ ਕਰਾਂਗੇ, ਫਿਰ ਧਾਗਾ ਪਿੱਛੇ ਹੀ ਰੱਖਾਂਗੇ। ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾ ਲਾਂਗੇ। ਤੇ ਆਪਾਂ ਇਹਨਾਂ ਨੂੰ ਛੱਡ ਦਾਂਗੇ। ਤੇ ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਦੁਬਾਰਾ ਸਿਲਾਈ ਤੇ ਲੈਨੇ ਆ। ਤਿੰਨਾਂ ਤੋਂ ਆਪਾਂ ਇੱਕ ਬਣਾ ਦਾਂਗੇ। ਇਸ ਤਰ੍ਹਾਂ ਕਰਕੇ ਵਲ ਪਾ ਲੈਨੇ ਆਪਾਂ।
ਅੱਗੇ ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਤਿੰਨ ਕੁੰਡਿਆਂ ਤੋਂ ਫਿਰ ਆਪਾਂ ਤਿੰਨ ਕੁੰਡੇ ਬਣਾਵਾਂਗੇ। ਫਿਰ ਆਪਾਂ ਇਹਨਾਂ ਨੂੰ ਉਤਾਰ ਦਾਂਗੇ। ਫਿਰ ਆਪਾਂ ਇਹਨਾਂ ਨੂੰ ਇਸ ਸਿਲਾਈ ਤੇ ਲਵਾਂਗੇ। ਤਿੰਨਾਂ ਤੋਂ ਆਪਾਂ ਇੱਕ ਕੁੰਡਾ ਬਣਾ ਲਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਹੁਣ ਆਪਣੇ ਇੱਥੇ ਆ ਗਏ ਲਾਸਟ ਵਾਲੇ ਤਿੰਨ ਕੁੰਡੇ, ਇਹਨਾਂ ਤੇ ਆਪਾਂ ਹੁਣ ਡਿਜ਼ਾਈਨ ਬਣਾ ਲਵਾਂਗੇ। ਨਾਲੇ ਆਪਾਂ ਨੂੰ ਇਸ ਤਰ੍ਹਾਂ ਪਤਾ ਲੱਗ ਜਾਂਦਾ, ਜੇ ਆਪਣੇ ਕੋਲੇ ਇਸ ਤਰ੍ਹਾਂ ਦੇ ਕੁੰਡੇ ਨਾ ਆਉਣ ਤਾਂ ਆਪਾਂ ਇੱਧਰ ਡਿਜ਼ਾਈਨ ਬਣਾ ਸਕਦੇ ਹਾਂ। ਜੇ ਆਪਣੇ ਕੋਲੇ ਤਿੰਨ ਕੁੰਡੇ ਰਹਿੰਦੇ ਆ, ਜਿਵੇਂ ਆਪਣੇ ਕੋਲੇ ਆਹ, ਤਾਂ ਆਪਾਂ ਇਹ ਇਸ ਤਰ੍ਹਾਂ ਇੱਕ ਕੁੰਡਾ ਆਪਾਂ ਇੱਧਰ ਹੋਰ ਲੈ ਸਕਦੇ ਹਾਂ। ਪਰ ਇਹ ਡਿਜ਼ਾਈਨ ਹੀ ਇਸ ਤਰ੍ਹਾਂ ਦਾ, ਇਸੇ ਤਰ੍ਹਾਂ ਹੀ ਬਣਦਾ ਇਹ। ਅੱਗੇ ਬਣਾਵਾਂਗੇ ਆਪਾਂ, ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਤਿੰਨਾਂ ਤੋਂ ਤਿੰਨ ਬਣਾਏ, ਫਿਰ ਆਪਾਂ ਹੁਣ ਇੱਕ ਕੁੰਡਾ ਬਣਾ ਲਿਆ ਤਿੰਨਾਂ ਤੋਂ। ਚਲੋ ਜੀ, ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਿਆ। ਦੇਖੋ ਜੀ, ਇਸ ਤਰ੍ਹਾਂ ਬਣ ਗਿਆ ਆਪਣਾ ਡਿਜ਼ਾਈਨ ਇਹ। ਉਲਟੀ ਸਾਈਡ ਆ ਗਈ ਜੀ। ਆਪਾਂ ਆਪਾਂ ਦੇਖੋ ਜੀ, ਹੁਣ ਕੁੰਡੇ ਘਟਾਏ ਸੀ ਤੇ ਆਪਾਂ ਇਸ ਤਰ੍ਹਾਂ ਕਰਕੇ ਕੁੰਡੇ ਵਧਾ ਲੈਣੇ, ਆਪਾਂ ਵਲ ਨਹੀਂ ਪਾਇਆ ਸੀਗਾ। ਅੱਗੇ ਆਹ ਕੁੰਡੇ ਬਣਾਉਣੇ ਉਦੋਂ ਸਹੀ ਦਿਸੂਗਾ ਨਾਲ ਵਾਲੇ ਕੁੰਡੇ 'ਚ। ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਥੋਂ ਸਿਲਾਈ ਪਾਉਣੀ ਆ। ਤਾਂ ਇੱਕ ਕੁੰਡਾ ਬਣ ਗਿਆ, ਇੱਕ ਆਪਣਾ ਕੁੰਡਾ ਆਹ ਵਾਲਾ ਹੈਗਾ। ਅੱਗੇ ਫੇਰ ਆਪਾਂ ਆਹ ਵਾਲਾ ਕੁੰਡਾ ਚੱਕ ਲਵਾਂਗੇ। ਇੱਕ ਕੁੰਡਾ ਬਣਾਇਆ, ਤਿੰਨ ਕੁੰਡੇ ਆਪਣੇ ਉਲਟੇ ਸਿੰਪਲ, ਫਿਰ ਆਹ ਕੁੰਡਾ ਚੱਕਾਂਗੇ, ਇੱਕ ਕੁੰਡਾ ਆਹ ਬਣਾਵਾਂਗੇ ਤੇ ਅਗਲਾ ਕੁੰਡਾ ਆਪਾਂ ਆਹ ਵਾਲਾ ਚੱਕਾਂਗੇ। ਹੁਣ ਆਪਾਂ ਬਣਾਵਾਂਗੇ ਜੀ ਦੋ ਸਲਾਈਆਂ। ਹੁਣ ਆਪਾਂ ਇੱਥੇ ਸਿੰਪਲ ਬਣਾਵਾਂਗੇ ਇਸ ਤਰ੍ਹਾਂ, ਇੱਕ ਸਿਲਾਈ ਆਪਣੀ ਸਿੱਧੀ ਬਣੂਗੀ। ਆਪਣਾ ਵਾਲਾ ਕੁੰਡਾ ਛੁੱਟ ਗਿਆ ਸੀਗਾ। ਜਿਹੜੀਆਂ ਆਪਾਂ ਨੀਚੇ ਦੋ ਸਲਾਈਆਂ ਬਣਾਈਆਂ ਸਿੰਪਲ, ਉਹ ਵਾਲੀਆਂ ਆਪਾਂ ਇੱਥੇ ਬਣਾ ਲੈਣੀਆਂ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਹੁਣ ਦੇਖੋ ਜੀ, ਆਪਾਂ ਇੱਥੇ ਬਣਾਵਾਂਗੇ ਡਿਜ਼ਾਈਨ। ਆਹ ਜਿਹੜੇ ਤਿੰਨ ਕੁੰਡੇ ਆਪਣੇ, ਇਹਨਾਂ ਤੇ ਬਣਾਵਾਂਗੇ। ਜਿਵੇਂ ਆਪਣਾ ਇੱਧਰ ਬਣਿਆ ਸੀਗਾ ਆਹ ਵਾਲਾ, ਹੁਣ ਇਹ ਇੱਥੇ ਬਣੂਗਾ। ਤਿੰਨ ਕੁੰਡੇ ਆਪਾਂ ਇਕੱਠੇ ਲੈ ਲਏ ਸਿਲਾਈ ਤੇ, ਤਿੰਨਾਂ ਤੋਂ ਆਪਾਂ ਤਿੰਨ ਬਣਾ ਲੈਣੇ ਆ। ਫਿਰ ਆਪਾਂ ਇਸ ਸਿਲਾਈ ਤੇ ਲੈ ਕੇ ਤਿੰਨੇ ਕੁੰਡੇ ਇਕੱਠੇ, ਤਿੰਨਾਂ ਤੋਂ ਇੱਕ ਬਣਾ ਦਾਂਗੇ। ਤਿੰਨ ਕੁੰਡੇ ਆਪਾਂ ਇੱਥੇ ਸਿੱਧੇ ਬਣਾਵਾਂਗੇ ਸਿੰਪਲ, ਫਿਰ ਅਗਲੇ ਇਹਨਾਂ ਤਿੰਨਾਂ ਤੇ ਬਣਾਵਾਂਗੇ ਡਿਜ਼ਾਈਨ।
ਦੇਖੋ ਜੀ, ਆਪਾਂ ਦੋ ਡਿਜ਼ਾਈਨ ਬਣਾ ਲਏ। ਤੇ ਜੇ ਆਪਾਂ ਇਸ ਤਰ੍ਹਾਂ ਦੇਖੋ ਪਾਉਂਦੇ ਤਾਂ ਥੋੜ੍ਹਾ ਜਿਹਾ ਆਪਣਾ ਨਾ ਹੋਲ ਛੋਟਾ ਬਣਦਾ। ਜੇ ਆਪਾਂ ਵਲ ਪਾ ਲਈਏ ਤੇ ਤਾਂ ਥੋੜ੍ਹਾ ਜਿਹਾ ਇਹ ਵੱਡਾ ਬਣ ਜਾਂਦਾ ਤੇ ਦਿਖਾਈ ਬਹੁਤ ਘੱਟ ਦਿੰਦਾ ਇਹ ਦੇਖੋ। ਤੇ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਡਿਜ਼ਾਈਨ। ਦੇਖੋ ਜੀ, ਇਸ ਤਰ੍ਹਾਂ ਲੱਗਦਾ। ਕਿਸੇ ਵੀ ਰੰਗ 'ਚ ਤੁਸੀਂ ਬਣਾ ਸਕਦੇ ਹੋ, ਬਹੁਤ ਸੋਹਣਾ ਬਣਦਾ ਤੇ ਸੌਖਾ ਵੀ ਬਹੁਤ ਹੈ ਜੀ, ਬਹੁਤ ਪਿਆਰਾ ਲੱਗਦਾ। ਦੇਖੋ ਜੀ, ਇਸ ਤਰ੍ਹਾਂ ਟੇਢੀਆਂ ਟੇਢੀਆਂ ਲਸਰਾਂ ਜਾਂਦੀਆਂ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਆਪਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕਰਾਇਬ, ਲਾਈਕ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਐਂਡ ਤੱਕ ਵੀਡੀਓ ਦੇਖਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।